ਸਾਨੂੰ ਚਾਹਣ ਵਾਲੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਪ੍ਰਮਾਤਮਾ ਤੁਹਾਡੀ ਉਮਰ ਲੰਬੀ ਕਰੇ ਤੇ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਤੁਹਾਨੂੰ ਇੱਕ ਅੱਜ ਸੱਚ ਦੀ ਕਹਾਣੀ ਦੱਸ ਰਹੇ ਹਾਂ ਕਿ ਪੁਲਿਸ ਲੋਕਾਂ ਤੇ ਝੂਠੇ ਪਰਚੇ ਦਰਜ ਕਿਵੇਂ ਕਰਦੀ ਹੈ ਤੇ ਕੋਲੋਂ ਨਸ਼ੀਲੇ ਪਦਾਰਥ ਕਿਵੇਂ ਪਾਉਂਦੀ ਹੈ। ਇਹ ਗੱਲ ਹੈ ਜੀ 24/6/24 ਦੀ। ਲਵਪ੍ਰੀਤ ਨਾਮ ਦਾ ਮੁੰਡਾ, ਪਿੰਡ ਮੋਠਾਂ ਵਾਲੀ, ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ, ਪਿੰਡ ਮੋਠਾਂ ਵਾਲਾ। ਇਹ ਸ਼ਾਮ ਨੂੰ ਕਰੀਬ 6:30 ਵਜੇ ਖੇਤ ਗਿਆ ਤੇ ਖੇਤੋਂ ਆ ਰਿਹਾ ਸੀਗਾ, ਹਨੇਰਾ ਹੋ ਗਿਆ ਤੇ ਉਧਰੋਂ ਪੁਲਿਸ ਦੀ ਪਿੱਛੇ ਗੱਡੀ ਆਉਂਦੀ ਸੀ। ਉਹਨਾਂ ਨੇ ਹਾਰਨ ਦਿੱਤੇ, ਲਿੰਕ ਰੋਡ ਸੀਗੀ, ਲਿੰਕ ਰੋਡ ਹੋਣ ਕਰਕੇ ਸਾਈਡ ਨਾ ਦਿੱਤੀ ਤੇ ਉਹਨੂੰ ਮੂਹਰੇ ਘੇਰ ਲਿਆ। ਘੇਰ ਕੇ ਕਿਹਾ ਵੀ ਤੂੰ ਸਾਨੂੰ ਸਾਈਡ ਨਹੀਂ ਦਿੱਤੀ। ਉਹ ਕਹਿੰਦਾ, ਸਰ ਵੀ ਲਿੰਕ ਰੋਡ ਹੈ, ਮੈਂ ਅੱਗੇ ਜਾ ਕੇ ਰਸਤਾ ਜਿੱਥੇ ਖੁੱਲ੍ਹਾ ਸੀ ਉੱਥੇ ਤੁਹਾਨੂੰ ਸਾਈਡ ਦਿੱਤੀ ਹੈ। ਉਹਨੂੰ ਕੁੱਟਿਆ ਕਿ ਤੂੰ ਸਾਡੇ ਮੂਹਰੇ ਬੋਲਦਾ ਹੈ। ਤਾਂ ਉਸ ਤੋਂ ਬਾਅਦ ਕੁੱਟਮਾਰ ਕਰਨ ਤੋਂ ਬਾਅਦ ਉਹਨੂੰ ਥਾਣੇ ਲੈ ਗਏ। ਥਾਣੇ ਲਿਜਾ ਕੇ ਉਹਦੇ ਤੇ 500 ਤੇ 25 ਕੈਪਸੂਲਾਂ ਦਾ ਪਰਚਾ ਦਰਜ ਕਰਤਾ ਐਨਡੀਪੀਐਸ ਐਕਟ ਦਾ। ਐਨਡੀਪੀਐਸ ਐਕਟ ਦਾ ਪਰਚਾ ਦਰਜ ਕਰਤਾ ਤੇ ਉਹਦੇ ਮਾਤਾ ਪਿਤਾ ਜਿਹੜੇ ਉਹਨਾਂ ਨੇ ਭਾਲਿਆ, ਮੋਠਾਂ ਵਾਲੀ ਚੌਂਕੀ 'ਚ ਗਏ ਤੇ ਕਪੂਰਥਲੇ ਥਾਣੇ 'ਚ ਗਏ, ਸੁਲਤਾਨਪੁਰ ਲੋਧੀ ਸੌਰੀ ਥਾਣੇ 'ਚ ਗਏ, ਜ਼ਿਲ੍ਹਾ ਕਪੂਰਥਲਾ ਲੱਗਦਾ ਹੈ। ਉਹ ਨਹੀਂ ਮਿਲਿਆ, ਫਿਰ ਡਿਪਟੀ ਸਾਹਿਬ ਦੇ ਗਏ, ਉੱਥੋਂ ਨਾ ਮਿਲਿਆ ਤੇ 3 ਦਿਨਾਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਵੀ ਸਾਡੇ ਮੁੰਡੇ ਤੇ ਜੀ ਪਰਚਾ ਦਰਜ ਕਰਤਾ। ਉਹਦੀ ਮਾਂ ਫਿਰ ਮੁਲਾਕਾਤ ਕਰਕੇ ਆਈ, ਉਹਨੇ ਸਾਰੀ ਗੱਲ ਦੱਸੀ। ਕਹਿੰਦਾ, ਬੀਬੀ ਮੈਂ ਨਹੀਂ ਕੁਝ ਵੀ ਖਾਂਦਾ, ਗੱਲ ਮੇਰੇ ਨਾਲ ਆਹ ਹੋਈ ਹੈ। ਉਹਨੇ ਫਿਰ ਸਾਰੀ ਹਿਸਟਰੀ ਆਪਣੇ ਵਕੀਲ ਸਾਹਿਬ ਨੂੰ ਦੱਸੀ, ਫਿਰ ਸੈਸ਼ਨ ਕੋਰਟ ਦੇ ਵਿੱਚ ਬੇਲ ਲਾਈ। ਜ਼ਮਾਨਤ ਲਾਉਣ ਤੋਂ ਬਾਅਦ ਮਾਨਯੋਗ ਅਦਾਲਤ ਨੇ ਜ਼ਮਾਨਤ ਨੂੰ ਡਿਸਮਿਸ ਕਰਤਾ ਤੇ ਫਿਰ ਉਹਨੇ ਸਾਰੀ ਹਿਸਟਰੀ ਜਿਹੜੀ ਮਾਤਾ ਨੇ ਦੱਸੀ ਸੀ ਉਹ ਲਿਖ ਕੇ ਸਾਰੀ ਫਿਰ ਮਾਨਯੋਗ ਹਾਈ ਕੋਰਟ ਦੇ ਵਿੱਚ ਜਦੋਂ ਕੇਸ ਲਾਇਆ, ਹਾਈ ਕੋਰਟ ਨੇ ਉਹਦੀ ਗੱਲ ਨੂੰ ਗੰਭੀਰਤਾ ਨਾਲ ਸੁਣਿਆ ਤੇ ਉਹਦੇ ਤੇ ਕਨਵਿੰਸ ਹੋਏ ਜੱਜ ਸਾਹਿਬ ਤੇ ਉਹਨਾਂ ਨੇ ਕੀ ਕਰਿਆ, 15 ਦਿਨਾਂ ਦੀ ਡੇਟ ਪਾ ਕੇ ਐਫਐਸਐਲ ਰਿਪੋਰਟ ਮੰਗਾ ਲਈ ਤੇ ਨਾਲ ਸਟੇਟਸ ਰਿਪੋਰਟ ਮੰਗਾ ਲਈ। ਤੇ 15 ਦਿਨਾਂ ਬਾਅਦ ਜਦੋਂ ਸਟੇਟਸ ਰਿਪੋਰਟ ਤੇ ਐਫਐਸਐਲ ਰਿਪੋਰਟ ਆਈ ਤੇ ਐਫਐਸਐਲ ਦੇ ਵਿੱਚ ਇਹ ਲਿਖਿਆ ਹੋਇਆ ਸੀ ਕਿ ਇਹ ਕੈਪਸੂਲਾਂ ਦੇ ਵਿੱਚ ਨਾਰਕੋਟਿਕ ਨਹੀਂ, ਐਨਡੀਪੀਐਸ ਐਕਟ ਦੇ ਵਿੱਚ ਨਹੀਂ ਆਉਂਦੇ, ਇਹਦੇ ਚ ਪੈਰਾਸੀਟਾਮੋਲ ਹੈ। ਪੀਸੀਐਮ ਜਿਹਨੂੰ ਆਪਾਂ ਕਹਿੰਦੇ ਆ, ਜਿਹੜੇ ਪੈਰਾਸੀਟਾਮੋਲ, ਕਰੋਸਿਨ ਗੋਲੀ ਲੈਂਦੇ ਆ, ਡਿਸਪਰੀਨ ਗੋਲੀ ਲੈਂਦੇ ਆ, ਇੱਕ ਬੁਖਾਰ ਵਾਸਤੇ ਪੇਨ ਕਿਲਰ ਜਿਹੜਾ ਸਾਲਟ ਸੀਗਾ। ਤਾਂ ਮਾਨਯੋਗ ਅਦਾਲਤ ਨੇ ਉਹਨੂੰ ਜਿਹੜੀ ਹੈਗੀ ਆ ਰਾਹਤ ਦਿੱਤੀ, ਬੇਲ ਦਿੱਤੀ ਤੇ ਉਹ 2.5 ਮਹੀਨੇ ਵਿਚਾਰਾ ਝੂਠਾ ਜੇਲ੍ਹ ਦੇ ਵਿੱਚ ਰਿਹਾ। ਤੇ ਫਿਰ ਜਿਹੜਾ ਹੈਗਾ ਹੁਣ ਮਾਨਯੋਗ ਅਦਾਲਤ ਨੇ 23 ਸਤੰਬਰ ਤੱਕ ਡੀਜੀਪੀ ਸਾਹਿਬ ਤੋਂ ਤੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਤੋਂ ਐਫੀਡੇਵਿਟ ਮੰਗਿਆ ਵੀ ਇੱਥੇ ਆ ਕੇ ਅਦਾਲਤ 'ਚ ਐਫੀਡੇਵਿਟ ਦਿਓ ਵੀ ਤੁਹਾਡੀ ਪੁਲਿਸ ਕੀ ਕਰਦੀ ਹੈ ਤੇ ਇਹਨਾਂ ਤੇ ਕੀ ਜੁਰਮ ਬਣਦਾ ਪੁਲਿਸ ਵਾਲਿਆਂ ਦੇ। ਹੁਣ 23 ਸਤੰਬਰ ਨੂੰ ਜਿਹੜਾ ਹੈਗਾ ਐਫੀਡੇਵਿਟ ਆ ਜਿਹੜੇ ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਨੂੰ ਬਾਈ ਨੇਮ ਤਲਬ ਕੀਤਾ ਹੈ ਤੇ ਉਹ ਆਪਣੇ ਜਿਹੜਾ ਹੈਗਾ ਦੱਸਣਗੇ। ਇਹੋ ਜਿਹੇ ਬੰਦਿਆਂ ਤੇ ਜਿਹੜਾ ਹੈਗਾ ਪਰਚਾ ਦਰਜ ਹੋਣਾ ਚਾਹੀਦਾ ਪੁਲਿਸ ਵਾਲਿਆਂ ਤੇ, ਤੇ ਨਾਲ ਜਿਹੜੀ ਸੰਵਿਧਾਨ ਦੀ ਧਾਰਾ 311 ਦੇ ਵਿੱਚ ਇਹ ਡਿਸਮਿਸ ਹੋਣੇ ਚਾਹੀਦੇ ਆ, ਕਿਉਂਕਿ 2% ਜਿਹੜੀਆਂ ਕਾਲੀਆਂ ਭੇਡਾਂ ਉਹ ਪੁਲਿਸ ਨੂੰ ਬਦਨਾਮ ਕਰਦੀਆਂ। ਪੁਲਿਸ ਦੇ ਵਿੱਚ ਬਹੁਤ ਨੌਜਵਾਨ ਸ਼ਹੀਦ ਹੋਏ ਹੈ, ਅੱਜ ਵੀ ਵਧੀਆ ਥਾਣੇ ਚਲਾ ਰਹੇ ਹੈ ਔਰ ਬੜੇ ਡੈਡੀਕੇਟਡ ਜਿਹੜੇ ਪਰਸਨ ਹੈਗੇ ਨੇਗੇ, ਤੇ ਉਹਨਾਂ ਨੂੰ ਇਹ ਲੋਕ ਆ ਜਿਹੜੇ ਬਦਨਾਮ ਕਰ ਰਹੇ ਆ। ਤੇ ਸਿਰਫ ਇੱਕ ਸਾਈਡ ਦੇਣ ਨਾਲ ਵੀ ਜੇ ਤੁਸੀਂ ਕੋਈ ਉਹ ਐਸਆਈ ਹੋਊਗਾ, ਐਸਐਚਓ ਹੋਊਗਾ, ਕੋਈ ਜੇ ਐਸਐਚਓ ਲੱਗ ਗਿਆ, ਕੋਈ ਰੱਬ ਲੱਗ ਗਿਆ ਤੂੰ। ਇੱਥੇ ਵੱਡੇ ਵੱਡੇ ਜਿਹੜੇ ਹੈਗੇ ਆ ਡੀਜੀਪੀ ਵਰਗੇ ਜੇਲ੍ਹਾਂ 'ਚ ਬੈਠੇ ਰਹੇ ਨਾ, ਵੱਡੇ ਵੱਡੇ ਲੋਕਾਂ ਤੇ ਜਿਹੜੇ ਹੈਗੇ ਆ ਪਰਚੇ ਦਰਜ ਹੋਏ ਆ। ਸੋ ਵੀਰੋ, ਆਪਣਾ ਖਿਆਲ ਰੱਖਿਆ ਕਰੋ, ਹੋ ਸਕਦਾ ਉੱਥੇ ਆਪਦਾ ਹਨੇਰਾ ਸਵੇਰਾ ਕਰਿਆ ਕਰੋ ਜਿੱਥੇ ਤੁਹਾਨੂੰ ਕੋਈ ਕੈਮਰੇ ਦੀ ਲੋਕੇਸ਼ਨ ਆਉਂਦੀ ਹੈ। ਇਸ ਕਰਕੇ ਜਿਹੜੀ ਹੈਗੀ ਆ ਪੁਲਿਸ ਹੈ, ਉਹ ਗਏ ਕਿਸੇ ਹੋਰ ਤੇ ਹੋਣੇ ਆ, ਉਹ ਬੰਦਾ ਨਹੀਂ ਮਿਲਿਆ ਹੋਣਾ ਤੇ ਉਹਦੇ ਤੇ ਝੂਠਾ ਪਰਚਾ ਦਰਜ ਕਰਤਾ। ਹੁਣ ਜਿਹੜਾ 2.5 ਮਹੀਨੇ ਬੰਦਾ ਨਿਰਦੋਸ਼ ਜੇਲ੍ਹ ਵਿੱਚ ਬੈਠਾ ਹੈ, ਉਹਦਾ ਕੀ ਬਣੂਗਾ? ਦੂਸਰੀ ਗੱਲ, ਜਦੋਂ ਹੁਣ ਉਹ ਬਾਹਰ ਆਊਗਾ, ਬਾਹਰ ਆਊਗਾ ਤਾਂ ਉਹ ਜੁਰਮ ਦੀ ਦੁਨੀਆ ਦੇ ਵਿੱਚ ਪਊਗਾ ਵੀ ਮੈਂ ਯਾਰ ਝੂਠਾ ਪਰਚੇ 'ਚ ਰਿਹਾ। ਫਿਰ ਸਮਾਜ ਵਿੱਚ ਮੂੰਹ ਦਿਖਾਊਗਾ, ਅਗਲਾ ਕਹਿੰਦਾ ਯਾਰ ਤੂੰ ਇਹੋ ਜਿਹੀਆਂ ਗੱਲਾਂ ਕਰਦਾ ਸੀ ਤੇ ਇਹਦਾ ਮਤਲਬ ਤੂੰ ਖੇਤੋਂ ਕੈਪਸੂਲ ਡੱਬੇ ਵਿੱਚ ਤੇ ਤੂੰ ਵੇਚਦਾ। ਤਾਂ ਜਿਹੜੀ ਪੁਲਿਸ ਆ ਸਾਡੀ, ਇਹ ਜੁਰਮ ਦੀ ਦੁਨੀਆ ਦੇ ਵਿੱਚ ਪਾਉਂਦੇ ਜਿਹੜੇ 2% ਕਾਲੀਆਂ ਭੇਡਾਂ। ਸਰਕਾਰ ਨੂੰ ਡਿਸਮਿਸ ਕਰਨੇ ਚਾਹੀਦੇ ਆ ਸੰਵਿਧਾਨ ਦੀ ਧਾਰਾ 311 ਦੇ ਵਿੱਚ, ਤੇ ਜਿਹੜੇ ਨਵੇਂ ਮੁੰਡੇ ਆ ਸਾਡੇ, ਐਜੂਕੇਟਡ ਹੈ, ਗ੍ਰੈਜੂਏਸ਼ਨ ਹੈ, ਪੜ੍ਹੇ ਲਿਖੇ ਆ, ਉਹਨਾਂ ਨੂੰ ਨਾਲ ਦੀ ਨਾਲ ਭਰਤੀ ਕਰਨਾ ਚਾਹੀਦਾ ਹੈ। ਇਹਦੇ 'ਚ ਕੋਈ ਲਿਹਾਜ਼ ਨਹੀਂ ਸਰਕਾਰ ਨੂੰ ਰੱਖਣੀ ਚਾਹੀਦੀ। ਮਾਨਯੋਗ ਹਾਈ ਕੋਰਟ ਨੂੰ ਵੀ ਸੂਓ ਮੋਟੋ ਲੈਣਾ ਚਾਹੀਦਾ ਵੀ ਇਹੋ ਜਿਹੇ ਬੰਦੇ ਆ ਜਿਹੜੇ ਕੁਝ ਵੀ ਕਰ ਸਕਦੇ ਆ। ਇਹ ਕਿਸੇ ਦੇ ਗਨਮੈਨ ਲਾ ਕੇ ਉਹਦੇ ਘਰੇ ਫੀਮ ਰੱਖ ਸਕਦੇ ਆ, ਚੋਰੀਆਂ ਕਰਾ ਸਕਦੇ ਆ, ਉਸ ਬੰਦੇ ਨੂੰ ਮਰਵਾ ਸਕਦੇ ਆ ਪੈਸੇ ਖਾਤਰ, ਜਿਹੜੇ ਕੁਝ ਵੀ ਕਰ ਸਕਦੇ ਆ। ਜਿਹੜੀਆਂ ਕਾਲੀਆਂ ਭੇਡਾਂ, ਇਹਨਾਂ ਨੂੰ ਮਹਿਕਮੇ ਦੇ ਵਿੱਚੋਂ ਬਰਖਾਸਤ ਕਰਨਾ ਚਾਹੀਦਾ। ਇਸ ਕਰਕੇ ਜਿਹੜੀ ਹੈਗੀ ਆ ਰਿਸ਼ਵਤ ਹੈ ਬਹੁਤ ਜ਼ਿਆਦਾ ਵਧੀ ਹੋਈ ਹੈ। ਇਹ ਕੁਝ ਪਰਸੈਂਟ ਲੋਕ ਆ ਜਿਹੜੇ ਪੁਲਿਸ ਨੂੰ ਬਦਨਾਮ ਕਰਦੇ ਆ। ਬੜੇ ਸਾਡੇ ਮਿੱਤਰ ਅਫਸਰ ਆ, ਉੱਚ ਅਧਿਕਾਰੀ ਆ, ਡੀਜੀਪੀ ਤੱਕ ਇਮਾਨਦਾਰ ਬੈਠੇ ਆ, ਕੋਈ ਇਹੋ ਜਿਹੀ ਗੱਲ ਨਹੀਂ। ਅੱਜ ਤੱਕ 20 ਸਾਲਾਂ ਦੇ ਵਿੱਚ ਸਾਨੂੰ ਕੋਈ ਇਹੋ ਜਿਹਾ ਨਹੀਂ ਪਰਸਨ ਮਿਲਿਆ ਵੀ ਜਿਹੜਾ ਪੈਸੇ ਮੰਗਦਾ ਹੋਵੇ। ਇਹ ਕੁਝ ਲੋਕ ਨੇ, ਚੰਦ ਲੋਕ ਆ ਜਿਹੜੇ ਕਿ ਮਤਲਬ ਪੁਲਿਸ ਦੀ ਛਵੀ ਨੂੰ ਖਰਾਬ ਕਰ ਰਹੇ ਆ ਤੇ ਸਮਾਜ ਦੇ ਵਿੱਚ ਗੰਧਲਾਪਣ ਕਰ ਰਹੇ ਆ। ਤੇ ਇਹ ਕੈਪਸੂਲ ਹੁਣ ਲਿਆਏ ਕਿੱਥੋਂ ਨਾ, ਉਹ ਤੇ ਸਟੈਪ ਹੋਰ ਹੈ, ਸਟੈਪ ਦੇ ਉੱਤੇ ਹੋਰ ਕੁਝ ਲਿਖਿਆ, ਵਿੱਚੋਂ ਨਿਕਲਦਾ ਕੁਝ ਹੋਰ ਹੈ। ਇਹਦਾ ਜਿਹੜਾ ਸਾਰੀ ਜਾਂਚ ਹੋਣੀ ਚਾਹੀਦੀ ਹੈ ਵੀ ਇਹ ਕਿੱਥੋਂ ਸਟੋਰ ਕਰਦੇ ਆ, ਕੋਲੋਂ 525 ਕੈਪਸੂਲ ਕਿਵੇਂ ਲਿਆਏ, ਕਿਵੇਂ ਪਾਏ, ਕਿਹੜੇ ਮੈਡੀਕਲ ਸਟੋਰ ਤੋਂ ਲਿਆਏ। ਇਟ ਮੀਨ ਜੇ ਇਹ ਜਿਹੜੇ ਦੋਸ਼ੀਆਂ ਨੂੰ ਫੜਦੇ ਨਾ, ਉਹਨਾਂ ਵਿੱਚੋਂ ਅੱਧਾ ਮਾਲ ਇਹ ਆਪ ਛਕ ਜਾਂਦੇ ਆ ਤੇ ਅੱਧੇ ਤੇ ਜਿਹੜਾ ਹੈਗਾ ਉਹ ਤੇ ਪਰਚਾ ਦਰਜ ਕਰਦੇ ਆ। ਸੋ ਵੀਰੋ, ਇਹ ਨਵੀਂ ਤੁਹਾਨੂੰ ਅਪਡੇਟ ਦਿੱਤੀ ਆ। ਸੋ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਸਾਡੇ ਨੌਜਵਾਨ ਬਚ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।